ਇਹਦੇ 'ਚ ਕਲਰ ਵਗੈਰਾ, ਡਿਜ਼ਾਈਨ ਵਗੈਰਾ, ਹਰ ਚੀਜ਼ ਮਿਲ ਜਾਏਗੀ। ਇਹ ਵੈਸੇ ਹੀ ਤੁਹਾਨੂੰ ਸੈਂਪਲ ਦਿਖਾ ਰਹੇ ਹਾਂ।
ਉੱਪਰ ਹੈ ਵਿੱਚ ਵਧੀਆ ਬੱਚੇ ਦੀ।
ਹਾਂਜੀ, ਜਿਵੇਂ ਆਹ ਚੀਜ਼ ਹੋ ਗਈ ਜੀ, ਇਹ ਸਾਈਜ਼ ਵੀ ਬੜੇ ਹੋ ਗਏ, ਕਹਿਣ ਦਾ ਮਤਲਬ, ਤੇ ਚੀਜ਼ ਵੀ ਥੋੜੀ ਜਿਹੀ ਉਦੋਂ ਵਧੀਆ ਚ ਆ ਗਈ, ਠੀਕ ਹੈ ਜੀ।
ਤਾਂ ਵਧੀਆ। ਔਰ ਜਿਵੇਂ ਜਿਵੇਂ ਸਾਈਜ਼ ਵੱਡਾ ਉਵੇਂ ਉਵੇਂ ਰੇਟ ਵੱਧਦਾ ਨਾ।
ਹਾਂਜੀ, ਇਹ 'ਚ ਵੀ ਡਿਜ਼ਾਈਨ ਔਰ ਕਲਰ ਚਾਰਟ ਹਰ ਚੀਜ਼ ਮਿਲ ਜੇਗੀ।
ਇਹ ਕਿੰਨੇ?
ਔਰ ਜਿਵੇਂ ਹੈਵੀ ਦੇ ਵਿੱਚ ਹੁੰਦੀ ਹੈ ਮੈਟਲ, ਇਹ 'ਚ ਵੈਲਵਟ ਚਾਹੀਦੀ ਹੈ, ਵੈਲਵਟ ਵੀ ਮਿਲ ਜੇਗੀ, ਇਹ 'ਚ ਵੀ ਡਿਜ਼ਾਈਨ ਮਿਲ ਜਾਣਗੇ, ਕਹਿਣ ਦਾ ਮਤਲਬ। ਆਹ ਲਓ, ਸਾਈਜ਼ ਇਹ 'ਚ ਜਿੰਨਾ ਮਰਜ਼ੀ ਵੱਡਾ ਲੈ ਲਵੇ ਅਗਲਾ, ਛੋਟਾ ਲੈ ਲਵੇ, ਇਹ 'ਚ ਸਾਈਜ਼ ਅਲੱਗ-ਅਲੱਗ ਆਉਂਦੇ ਨੇ। ਸਾਈਜ਼ ਕੜੇ ਜੀ, ਕੜੇ। ਇਹ ਚੂੜੇ ਦੇ ਵਿੱਚ ਵੀ ਲੱਗਦੇ ਨੇ, ਜਿਵੇਂ ਹਾਫ ਚੂੜੇ ਦੇ ਵਿੱਚ ਲੱਗਦੇ ਨੇ।
ਠੀਕ।
ਇਹ ਉਹਦੇ 'ਚ ਲੱਗਦੇ ਨੇ, ਜਿਵੇਂ ਅਗਲੇ ਨੇ ਜਾਂ ਸੈੱਟ ਬਣਾ ਕੇ ਦੇਣਾ ਚੂੜੀਆਂ ਦਾ, ਉਹਦੇ 'ਚ ਵੀ ਐਡਜਸਟ ਹੁੰਦੇ ਨੇ।
ਇਹਦੇ ਵਿੱਚ ਕਿੰਨੇ ਹੁੰਦੇ ਆ?
ਕੀ ਚੀਜ਼ ਜੀ?
ਕੜੇ।
ਇਹ 'ਚ ਮੰਨ ਕੇ ਚੱਲੋ ਜੀ, ਇਹ 'ਚ ਸੈੱਟ ਹੋਣਗੇ ਘੱਟੋ ਘੱਟ, ਘੱਟੋ ਘੱਟ ਅੱਠ ਸੈੱਟ ਹੋਣਗੇ ਚਾਰ ਚਾਰ। ਇਹਦੇ 'ਚ ਵੀ ਡਿਜ਼ਾਈਨ ਜਿੰਨੇ ਮਰਜ਼ੀ, ਡਿਜ਼ਾਈਨ ਦੀ ਕਮੀ ਨਹੀਂ, ਜਿੰਨੇ ਮਰਜ਼ੀ, ਚਾਹੇ ਇੱਕ ਨਾਲ ਦੇ ਅਗਲਾ 20-20 ਡੱਬੇ ਲੈ ਲਵੇ, 50-50 ਲੈ ਲਵੇ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਕਲਰ, ਹਰ ਚੀਜ਼ ਮਿਲ ਜੇਗੀ। ਆ ਪਿਆ ਹੈ ਸਾਰਾ ਮਾਲ, ਕਹਿਣ ਦਾ ਮਤਲਬ ਜਿੰਨੇ ਮਰਜ਼ੀ ਡਿਜ਼ਾਈਨ, ਕਲਰ, ਹਰ ਚੀਜ਼ ਮਿਲ ਜੇਗੀ। ਆਹ ਲਓ। ਸਟੋਨ ਦੀ ਫੁੱਲ ਗਾਰੰਟੀ ਹੋਏਗੀ ਆਪਣੀ। ਲੈਮੀਨੇਸ਼ਨ ਹੁੰਦਾ ਹੈ ਸਟੋਨ ਸਾਰਾ।
ਨਹੀਂ, ਗਿੱਲਾ ਜਿਵੇਂ ਔਰ ਭਾਂਡੇ ਭੁੰਡੇ ਧੋਂਦੇ ਨੇ?
ਨਾ, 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 ਕੋਈ ਕੰਪਲੇਂਟ ਨਹੀਂ। ਜਿਵੇਂ ਹਲਕੀ ਚੀਜ਼ ਲੈਣੀ ਹੈ ਥੋੜੀ ਮੋਟੀ, ਆ ਦੇਖੋ, ਜਿਵੇਂ ਇਹਦੇ 'ਚ ਹੀ ਆ ਜਾਂਦੀ ਹੈ ਸੇਮ ਚੀਜ਼ 'ਚ। ਆ ਰੇਟ ਦੇਖਣ 'ਚ ਸੇਮ ਹੋਏਗੀ ਕੁਆਲਿਟੀ, ਪਰ ਚੀਜ਼ ਦਾ ਫਰਕ ਹੋਏਗਾ, ਕਹਿਣ ਦਾ।
ਜਿਹੜੀ ਆਹ ਚੀਜ਼ ਆ, ਚੀਜ਼ ਉਹੀ ਆ, ਪਰ ਸਿਰਫ ਕੁਆਲਿਟੀ ਦਾ ਫਰਕ ਆ। ਇਹਦੀ ਕੁਆਲਿਟੀ ਪੂਰੀ ਵਧੀਆ।
ਇਹ 45 ਰੁਪਏ ਦਾ ਸੈੱਟ ਪੈਂਦਾ ਜੀ, ਉਹ 120 ਰੁਪਏ ਦਾ ਪੈਂਦਾ ਜੀ।
ਇਹ 45 ਦਾ?
ਜੀ।
ਇਹ 120 ਦਾ। ਸਿਰਫ ਫਰਕ ਹੈ, ਕੁਆਲਿਟੀ ਦਾ ਫਰਕ ਹੈ।
ਚਾਂਦੀ 'ਚ ਜੀ।
ਹਾਂ, ਚਾਂਦੀ
ਆਹ ਲਓ, ਕੋਈ ਕਹਿ ਨਹੀਂ ਸਕਦਾ, ਜੇ ਕੋਈ ਪਹਿਚਾਨ ਕਰ ਗਿਆ ਸੁਨਿਆਰੇ ਤੋਂ ਇਲਾਵਾ ਆਪਾਂ ਬੈਠੇ ਹਾਂ, ਇੰਨੀ ਵੀ ਗਾਰੰਟੀ ਹੋਏਗੀ ਆਪਣੀ। ਜੇ ਕੋਈ ਪਾਈ ਹੋਈ ਪਹਿਚਾਨ ਕਰ ਗਿਆ ਵੀ ਚਾਂਦੀ ਦੇ ਨੇ ਜਾਂ ਦੂਏ ਨੇ। ਇਹ 'ਚ ਵੀ ਡਿਜ਼ਾਈਨ ਜਿੰਨੇ ਮਰਜ਼ੀ, ਇਹ ਗੋਟਾ ਚਾਂਦੀ ਚ ਹੈ ਜੀ। ਉਹ ਨਹੀਂ ਹੈਗਾ ਵੀ ਅੱਜ ਪਾਏ ਕੱਲ੍ਹ ਨੂੰ ਕਾਲੇ, ਉਹ ਚੀਜ਼ ਨਹੀਂ। ਜਿਵੇਂ ਮਰਜ਼ੀ ਅਗਲਾ ਭਾਂਡੇ ਧੋਂਦੇ ਰੂਟੀਨ 'ਚ ਜਿਵੇਂ ਮਰਜ਼ੀ ਪਾਈ ਰੱਖਣ ਲੇਡੀਜ਼।
ਨਹੀਂ, ਵੀ ਨਾ ਮਤਲਬ ਯਾਰ ਬਹੁਤ ਘੈਂਟ ਚੀਜ਼ ਹੈ ਇਹਦਾ।
ਡਿਜ਼ਾਈਨ ਇਹਦੇ 'ਚ। ਕੋਈ ਕਹਿ ਨਹੀਂ ਸਕਦਾ।
ਕਹਿ ਨਹੀਂ ਸਕਦਾ।
ਸੇਮ ਚਾਂਦੀ ਸੇ, ਕਹਿਣ ਦਾ ਮਤਲਬ।
ਯਾਰ ਕਈ ਵਾਰੀ ਪਤਾ ਕੀ, ਜਿਹੜੀ ਚੂੜੀ ਹੁੰਦੀ ਆ, ਇੱਥੋਂ ਨਾ ਇਹਦੇ ਆਹ ਚੀਜ਼ ਆ, ਆਹ ਲੱਗਾ ਜੋੜ ਜੇ, ਜੋੜ ਖੁੱਲੇ ਬਹੁਤ ਹੁੰਦੇ ਆ।
ਜੋੜ। ਜੋੜ ਨਹੀਂ ਖੁੱਲੂਗਾ।
ਤੇ
ਫੁੱਲ ਕਹਿਣ ਦਾ ਮਤਲਬ ਇੱਟ ਵਰਗੀ ਚੂੜੀ ਹੋ ਗਈ ਹੈ।
ਤੇ ਆਹ ਲਹਿਣ ਲੱਗ ਜਾਂਦੇ ਨੇ।
ਜੇ ਛਾਪਾ ਉਤਰ ਗਿਆ ਜਾਂ ਜੋੜ ਖੁੱਲ ਗਿਆ, ਇੰਨੀ ਆਪਣੀ ਗਾਰੰਟੀ ਹੋਊਗੀ, ਅਗਲਾ ਆਪਣੇ ਲਵੇ ਵਾਪਸ ਰੱਖ ਜਾਵੇ।
ਕੋਈ ਰੰਗ ਤੇ ਨਹੀਂ ਫੇਰ ਇਹਦਾ?
ਇਹਦੀ ਸਾਰਿਆਂ ਤੋਂ ਬੜੀ ਜਿਹੜੀ ਖਾਸੀਅਤ ਹੈ ਜੀ, ਇਹਦਾ ਛਾਪਾ ਅੰਦਰ ਹੀ ਹੈ, ਵਿੱਚ ਹੀ ਹੈ। ਕਿ ਮੈਂ ਪਹਿਲਾਂ ਦਿਖਾਈ ਹੈ ਤੁਹਾਨੂੰ 10 ਰੁਪਏ, 11 ਰੁਪਏ ਦਰਜਨ। ਸਾਰਿਆਂ ਤੋਂ ਬੜੀ ਗੱਲ ਤਾਂ ਜੀ ਇਹ ਪੂਰਾ ਪੰਜਾਬ ਘੁੰਮ ਲਵੇ ਕਸਟਮਰ, ਜੇ ਇਹਦੇ ਨਾਲ ਦੀ ਚੂੜੀ ਮਿਲ ਗਈ, ਆਪਾਂ ਤਾਂ ਹੀ ਫ੍ਰੀ ਦੇ ਦਾਂਗੇ।
ਅਸੀਂ ਪਹੁੰਚੇ ਮਲੇਰਕੋਟਲਾ ਸ਼ਹਿਰ ਦੇ ਵਿੱਚ। ਸ਼ਹਿਰ ਦੇ ਵਿੱਚ ਨਾ ਤੇਲੀ ਬਾਜ਼ਾਰ ਦੇ ਵਿੱਚ ਹਮੀਦ ਚੂੜੀਆਂ ਵਾਲਾ।
ਚੂੜੀ ਵਾਲਾ।
ਅਸੀਂ ਤੁਹਾਨੂੰ ਸਿਰਫ ਇੱਥੇ ਦੋ ਆਈਟਮਾਂ ਦਿਖਾਵਾਂਗੇ। ਇੱਕ ਦਿਖਾਵਾਂਗੇ ਤੁਹਾਨੂੰ ਚੂੜੀ ਵੀ ਕਿੱਥੋਂ ਤੋਂ ਸਟਾਰਟਿੰਗ ਹੁੰਦੀ ਹੈ, ਤੇ ਇੱਕ ਦਿਖਾਵਾਂਗੇ ਅਸੀਂ ਬੱਚਿਆਂ ਦੀ ਕੈਪ ਤੇ ਟੋਪੀਆਂ।
ਵੱਡੀ ਕੈਪ।
ਤੇ ਬੱਚੇ ਦੀ ਵੀ ਨੇ?
ਬੱਚੇ ਦੀ ਵੀ, ਵੱਡੀ ਵੀ, ਲੇਡੀਜ਼ ਵੀ ਕੈਪ।
ਕੈਪ। ਆਪਾਂ ਪਹਿਲਾਂ ਸਟਾਰਟਿੰਗ ਕਰਦੇ ਹਾਂ ਭਾਜੀ ਚੂੜੀ ਤੋਂ।
ਜੀ।
ਜਿਹੜੀ ਬੱਚੇ ਦੀ ਚੂੜੀ ਆ, ਉਹ ਕਿੱਥੋਂ ਤੋਂ ਸਟਾਰਟਿੰਗ ਹੁੰਦੀ ਹੈ? ਪਹਿਲਾਂ ਉਹ ਦਿਖਾਓ।
ਬੱਚੇ ਦੀ ਚੂੜੀ ਹੈ ਜੀ, ਜਿਵੇਂ ਮੰਨ ਕੇ ਚੱਲੋ ਆਹ ਚੀਜ਼ ਜੀ।
ਸਭ ਤੋਂ ਸਟਾਰਟਿੰਗ ਕਿੱਥੋਂ ਆ? ਹਾਂਜੀ।
ਆ ਲਓ, ਇਹਦੇ 'ਚ ਕਲਰ ਵਗੈਰਾ, ਡਿਜ਼ਾਈਨ ਵਗੈਰਾ, ਹਰ ਚੀਜ਼ ਮਿਲ ਜੇਗੀ। ਇਹ ਵੈਸੇ ਹੀ ਤੁਹਾਨੂੰ ਸੈਂਪਲ ਦਿਖਾ ਰਹੇ ਹਾਂ, ਕਹਿਣ ਦਾ ਮਤਲਬ ਕਲਰ, ਡਿਜ਼ਾਈਨ ਜਿੰਨੇ ਮਰਜ਼ੀ।
ਹਾਂ, ਡਿਜ਼ਾਈਨ ਤਾਂ ਬਹੁਤ ਹੁੰਦੇ ਆ।
ਹਾਂਜੀ।
ਜਿਹੜੀ ਇਹ ਸਟਾਰਟਿੰਗ ਕਿੱਥੋਂ ਹੁੰਦੀ ਹੈ ਇਹਦੀ?
ਇਹ ਮੰਨ ਕੇ ਚੱਲੋ ਜੀ 60 ਰੁਪਏ ਬਾਕਸ ਪਏਗਾ ਆਪਣੇ ਪਾਸੇ।
60 ਰੁਪਏ ਦਾ ਬਾਕਸ।
ਜੀ।
ਇਹ 'ਚ ਕਿੰਨੇ ਹੁੰਦੇ? 12 ਹੁੰਦੇ ਆ?
12 ਪੀਸ ਸੀ, 5 ਰੁਪਏ ਦਾ ਸੈੱਟ ਪੈ ਗਿਆ ਇੱਕ।
ਇੱਕ ਸੈੱਟ 5 ਰੁਪਏ।
ਜੀ। 5 ਰੁਪਏ।
ਜਿਹੜੇ ਵਧੀਆ ਮਾਰਜਨ ਨਾਲ ਜਿਹੜੇ ਬੰਦੇ ਨੇ ਕੰਮ ਸ਼ੁਰੂ ਕਰਨਾ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ 60 ਰੁਪਏ ਦਾ ਹੋ ਗਿਆ ਨਾ?
ਜੀ।
ਹਾਂਜੀ। ਤੇ ਇਸ ਤੋਂ ਥੋੜ੍ਹਾ ਉੱਪਰ ਹੈ ਵਿੱਚ ਵਧੀਆ ਬੱਚੇ ਦੀ ਚੂੜੀ।
ਹਾਂਜੀ, ਜਿਵੇਂ ਆਹ ਚੀਜ਼ ਹੋ ਗਈ ਜੀ, ਇਹ ਸਾਈਜ਼ ਵੀ ਬੜੇ ਹੋ ਗਏ ਕਹਿਣ ਦਾ ਮਤਲਬ, ਤੇ ਚੀਜ਼ ਵੀ ਥੋੜੀ ਉਦੋਂ ਵਧੀਆ ਚ ਆ ਗਈ, ਠੀਕ ਹੈ ਜੀ।
ਇਸ ਤੋਂ ਵਧੀਆ ਚੱਲਣੀ। ਹੂੰ। ਔਰ ਜਿਵੇਂ ਜਿਵੇਂ ਸਾਈਜ਼ ਵੱਡਾ ਉਵੇਂ ਉਵੇਂ ਰੇਟ ਵੱਧਦਾ ਨਾ ਰੇਟ।
ਹਾਂਜੀ ਹਾਂਜੀ, ਇਹ 'ਚ ਵੀ ਡਿਜ਼ਾਈਨ ਔਰ ਕਲਰ ਚਾਰਟ ਹਰ ਚੀਜ਼ ਮਿਲ ਜੇਗੀ ਔਰ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਵੇ।
ਇਹ ਕਿੰਨੇ ਸਾਲ ਦੇ, ਕਿੰਨੇ ਸਾਲ ਦੇ ਬੱਚੇ ਤੱਕ ਦਾ?
ਇਹ ਮੰਨ ਕੇ ਚੱਲੋ ਜੀ 6-7 ਸਾਲ ਦੇ ਬੱਚੇ ਤੋਂ ਲੈ ਕੇ 10 ਸਾਲ ਦੇ ਬੱਚੇ ਤੱਕ ਹੈ ਇਹ ਚੀਜ਼।
10 ਸਾਲ ਦੇ।
ਹਾਂਜੀ।
ਰੇਟ ਸੇਮ ਸੇਮ ਜ਼ਿਆਦਾ ਫਰਕ ਹੈ ਰੇਟ ਦਾ?
ਨਹੀਂ, ਇਹਦਾ ਰੇਟ ਦਾ ਫਰਕ ਹੈ ਜੀ, ਜਿਵੇਂ ਇਹ ਸਾਈਜ਼ ਵੀ ਵੱਡਾ ਆ ਗਿਆ, ਕਹਿਣ ਦਾ ਮਤਲਬ ਕੁਆਲਿਟੀ ਵਾਈਜ਼ ਵੀ ਫਰਕ ਹੈ ਇਹਦਾ। ਇਹ ਮੰਨ ਕੇ ਚੱਲੋ 90 ਰੁਪਏ ਬਾਕਸ ਪਏਗਾ ਪੂਰਾ।
ਇਹ 90 ਬਾਕਸ ਨਾ।
90 ਰੁਪਏ ਜੀ। ਇਹ 7.5 ਰੁਪਏ ਦਾ ਸੈੱਟ ਪੈਂਦਾ ਜੀ ਇੱਕ।
ਤੇ ਜਿਹੜੇ ਜਿਵੇਂ ਜਿਵੇਂ ਸਾਈਜ਼ ਵੱਧ ਗਿਆ ਉਵੇਂ ਉਵੇਂ ਰੇਟ ਵਧੂਗਾ ਨਾ।
ਜੀ ਬਿਲਕੁਲ ਬਿਲਕੁਲ, ਚੀਜ਼ ਦਾ ਵੀ ਫਰਕ ਹੋਏਗਾ ਕਹਿਣ ਦਾ ਮਤਲਬ।
ਤੇ ਥੋੜ੍ਹਾ ਜਿਹਾ ਇਸ ਤੋਂ ਵੱਡਾ, ਜਿਵੇਂ ਇਹਨੂੰ ਰੱਖ ਦਿਓ ਭਾਜੀ, ਥੋੜ੍ਹਾ ਇਸ ਤੋਂ ਵੱਡਾ ਉਹ ਸਾਈਜ਼ ਦਿਖਾ ਦਿਓ।
ਜੀ ਜੀ ਜੀ, ਹੁਣ ਜਿਵੇਂ ਇਦੋਂ ਵੱਡਾ ਚਾਹੀਦਾ ਤੁਹਾਨੂੰ, ਆਹ ਚੀਜ਼ਾਂ 'ਚ ਮਿਲ ਜਾਣਗੇ ਜੀ, ਮੈਟਲ ਵਗੈਰਾ 'ਚ ਵਧੀਆ 'ਚ। ਆ ਲਓ, ਜਿਵੇਂ ਹੈਵੀ ਦੇ ਵਿੱਚ ਹੁੰਦੀ ਹੈ ਮੈਟਲ, ਇਹ 'ਚ ਵੈਲਵਟ ਚਾਹੀਦੀ ਹੈ, ਵੈਲਵਟ ਵੀ ਮਿਲ ਜੇਗੀ, ਇਹ 'ਚ ਵੀ ਡਿਜ਼ਾਈਨ ਮਿਲ ਜਾਣਗੇ ਕਹਿਣ ਦਾ ਮਤਲਬ। ਆ ਲਓ, ਸਾਈਜ਼ ਇਹ 'ਚ ਜਿੰਨਾ ਮਰਜ਼ੀ ਵੱਡਾ ਲੈ ਲਵੇ ਅਗਲਾ, ਛੋਟਾ ਲੈ ਲਵੇ, ਇਹ 'ਚ ਸਾਈਜ਼ ਅਲੱਗ-ਅਲੱਗ ਆਉਂਦੇ ਨੇ।
ਇਹ ਤਾਂ ਭਾਜੀ ਅੱਛਾ
ਸਾਈਜ਼ ਜਿੰਨਾ ਮਰਜ਼ੀ ਲੈ ਲਵੇ, ਵੈਸੇ ਦਿਖਾਇਆ, ਸਾਈਜ਼ ਜਿੱਡਾ ਮਰਜ਼ੀ ਲੈ ਲਵੇ, ਬੱਚੇ ਦਾ ਬੜਾ ਬੱਚੇ ਦਾ ਲੈ ਲਵੇ, ਛੋਟੇ ਬੱਚੇ ਦਾ ਲੈ ਲਵੇ।
ਨਹੀਂ, ਇਹ ਕੀ ਰੇਟ 'ਚ ਪੈਂਦੀ ਹੈ?
ਇਹ ਮੰਨ ਕੇ ਚੱਲੋ ਜੀ 425 ਰੁਪਏ ਦਾ ਪੂਰਾ ਬਾਕਸ ਹੈ।
ਇੱਕ ਸੈੱਟ ਕਿੰਨੇ ਦਾ ਪੈ ਗਿਆ?
ਇੱਕ ਸੈੱਟ ਪੈ ਗਿਆ ਜੀ ਇਹ 32-33 ਰੁਪਏ ਦਾ ਸੈੱਟ ਪੈ ਗਿਆ ਇਹ 2 ਦਰਜਨ ਦਾ।
ਇਹ ਕਿੰਨੇ ਏਜ ਤੱਕ?
ਇਹ 'ਚ ਸਾਰੀ ਅਲੱਗ-ਅਲੱਗ ਸਾਈਜ਼ ਆਉਂਦੇ ਨੇ, ਛੋਟੇ ਬੱਚੇ ਤੋਂ ਲੈ ਕੇ ਕਹਿਣ ਦਾ ਮਤਲਬ 13-14 ਸਾਲ ਦੇ ਬੱਚੇ ਤੱਕ ਜਿਵੇਂ ਮਰਜ਼ੀ ਲੈ ਲਵੇ।
ਥੋੜ੍ਹਾ ਠੀਕ ਹੈ, ਥੋੜ੍ਹਾ ਇਸ ਤੋਂ
ਉਦੋਂ ਵੱਡੇ ਚਾਹੀਦੇ ਨੇ ਲੇਡੀਜ਼ ਦੇ, ਲੇਡੀਜ਼ ਦੇ ਵੀ ਮਿਲ ਜੂਗੀ ਇਹਦੇ 'ਚ।
ਠੀਕ ਹੈ, ਥੋੜ੍ਹੀ ਆਪਾਂ ਹੋਰ ਦੇਖ ਲਈ ਚੂੜੀ ਇਸ ਤੋਂ ਵਧੀਆ ਚ,
ਜੀ ਜੀ,
ਕਿਉਂਕਿ ਚੂੜੀ ਬਹੁਤ ਪਈ ਆ, ਕਿਉਂਕਿ ਵੱਖ ਵੱਖ ਰੇਟ ਨੇ, ਜਿਸ ਤਰ੍ਹਾਂ ਸਾਈਜ਼ ਆ ਉਸ ਤਰ੍ਹਾਂ ਦੀ ਇਹਦੇ ਰੇਟ ਆ।
ਆ ਲਓ, ਜਿਵੇਂ ਆਹ ਚੀਜ਼ਾਂ ਆ ਜਾਂਦੀਆਂ ਨੇ ਜੀ, ਆਹ ਸਾਰੀ ਚੂੜੀ ਲੱਗੀ ਹੋਈ ਹੈ ਜੀ, ਆਹ ਚੀਜ਼ਾਂ ਲੱਗੀਆਂ ਨੇ, ਕੜੇ ਵਗੈਰਾ ਸਾਰੇ ਫੈਂਸੀ ਦੇ ਵਿੱਚ।
ਜਿਵੇਂ ਇੱਧਰ ਪਈ ਆ, ਇੱਧਰ ਆ ਸ਼ੁਰੂ ਚੂੜੀ ਲੱਗੀ ਨਾ,
ਇਹ ਜਿਵੇਂ ਮੰਨ ਕੇ ਚੱਲੋ ਪੂਰਾ ਮੁੱਠਾ ਹੀ ਹੈ, ਇਹ ਆਪਣੇ ਵਾਸਤੇ ਪਏਗਾ ਜੀ ਸਿਰਫ ਔਰ ਸਿਰਫ 200 ਰੁਪਏ ਦਾ ਸੈੱਟ ਪੈਂਦਾ, 180 ਰੁਪਏ ਦਾ ਪੂਰਾ ਸੈੱਟ, ਪੂਰਾ ਮੁੱਠਾ।
ਪੂਰਾ ਸੈੱਟ। ਇੱਕ ਇਹ ਭਾਈ ਕੜੇ ਹੁੰਦੇ ਨੇ ਹਨਾ?
ਹਾਂਜੀ, ਪੂਰਾ ਸੈੱਟ। ਕੜੇ ਜੀ ਕੜੇ, ਇਹ ਚੂੜੇ ਦੇ ਵਿੱਚ ਵੀ ਲੱਗਦੇ ਨੇ, ਜਿਵੇਂ ਹਾਫ ਚੂੜੇ ਦੇ ਵਿੱਚ ਲੱਗਦੇ ਨੇ, ਇਹ ਉਹਦੇ 'ਚ ਲੱਗਦੇ ਨੇ।
ਠੀਕ ਆ।
ਜਿਵੇਂ ਅਗਲੇ ਨੇ ਇਹ ਸੈੱਟ ਬਣਾ ਕੇ ਦੇਣਾ ਚੂੜੀਆਂ ਦਾ, ਉਹਦੇ 'ਚ ਵੀ ਐਡਜਸਟ ਹੁੰਦੇ ਨੇ।
ਇਹਦੇ ਵਿੱਚ ਕਿੰਨੇ ਹੁੰਦੇ ਆ ਕੜੇ?
ਕੀ ਚੀਜ਼ ਜੀ? ਇਹ 'ਚ ਮੰਨ ਕੇ ਚੱਲੋ ਜੀ, ਇਹ 'ਚ ਸੈੱਟ ਹੋਣਗੇ ਘੱਟੋ ਘੱਟ ਘੱਟੋ ਘੱਟ 8 ਸੈੱਟ ਹੋਣਗੇ ਜੀ, ਚਾਰ ਚਾਰ ਦੇ।
ਚਾਰ ਚਾਰ ਦਾ ਸੈੱਟ।
ਜੀ।
ਜਿਵੇਂ ਆ ਇੱਧਰ ਆ ਗਏ, ਇਹ ਇੱਕ ਆਹ ਤਾਂ ਸਿੰਗਲ ਸਿੰਗਲ ਕੜਾ ਪੈਂਦਾ ਨਾ ਇਹ?
ਇਹ ਚੀਜ਼ ਆ। ਜੀ।
ਸਿੰਗਲ ਪੈਂਦਾ ਇਹ ਤਾਂ ਚੱਕਿਆ।
ਹਾਂਜੀ। ਆ ਲਓ, ਇਹ ਸਿੰਗਲ ਸਿੰਗਲ ਕੜਾ ਪੈਂਦਾ ਜੀ ਮੈਂ।
ਅੱਛਾ, ਇਸ ਸਿੰਗਲ ਹੀ ਪੈਂਦਾ ਕੜਾ।
ਹਾਂਜੀ, ਆਹ ਚੀਜ਼ ਮਿਲ ਜੂਗੀ ਫੈਂਸੀ ਦੇ ਵਿੱਚ।
ਨਹੀਂ, ਇਹ ਕੀ ਰੇਟ 'ਚ ਪੈ ਗਿਆ ਇਹ?
ਇਹ ਪੂਰਾ ਸੈੱਟ ਪਏਗਾ ਜੀ, ਮੰਨ ਕੇ ਚੱਲੋ ਜਿਵੇਂ ਆ 425 ਰੁਪਏ ਦਾ ਜੀ।
600 ਰੁਪਏ। ਹਾਂਜੀ।
ਆ 590 ਰੁਪਏ ਦਾ ਪੂਰਾ ਮੁੱਠਾ।
ਇਹ 590 ਰੁਪਏ ਦਾ।
ਜੀ।
ਮਾਰਕੀਟ ਦੇ ਵਿੱਚ ਬਹੁਤ ਮਹਿੰਗਾ ਵਿਕਦਾ ਹੋਊਗਾ।
ਮਾਰਕੀਟ ਦੇ ਵਿੱਚ ਹੀ ਜੈਨੂਇਨ ਜੀ ਗੱਲ ਹੈ ਵੀ ਜੋੜਾ ਵਿਕਦਾ ਹੈ 150, 180, ਇੰਨੇ ਦਾ ਜੋੜਾ ਵਿਕਦਾ ਇਹਦਾ।
ਜੋੜਾ?
ਇੱਕ ਜੋੜਾ, ਹਾਂਜੀ।
ਇੱਕ ਜੋੜਾ। ਜਿਵੇਂ ਭਾਜੀ ਉਹ ਡੱਬੇ 'ਚ ਪਈ ਹੈ ਚੂੜੀ।
ਡੱਬੇ ਥੋੜੀ ਜਿਵੇਂ ਮੰਨ ਕੇ ਚੱਲੋ ਸੁਪੀਰੀਅਰ ਕੁਆਲਿਟੀ ਆ ਜਾਂਦੀ ਹੈ, ਜਿਵੇਂ ਮੰਨ ਕੇ ਚੱਲੋ ਆਹ ਚੀਜ਼ ਆ ਜਾਂਦੀ ਹੈ। ਆਹ ਲਓ। ਜਿਵੇਂ ਆਹ ਚੀਜ਼ ਆ ਜਾਂਦੀ ਹੈ, ਇਹਦੇ 'ਚ ਵੀ ਡਿਜ਼ਾਈਨ ਜਿੰਨੇ ਮਰਜ਼ੀ, ਡਿਜ਼ਾਈਨ ਦੀ ਕਮੀ ਨਹੀਂ, ਜਿੰਨੇ ਮਰਜ਼ੀ, ਚਾਹੇ ਇੱਕ ਨਾਲ ਦੇ ਅਗਲਾ 20 20 ਡੱਬੇ ਲੈ ਲਵੇ, 50 50 ਲੈ ਲਵੇ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਕਲਰ, ਹਰ ਚੀਜ਼ ਮਿਲ ਜੇਗੀ। ਆ ਪਿਆ ਹੈ ਸਾਰਾ ਮਾਲ, ਕਹਿਣ ਦਾ ਮਤਲਬ ਜਿੰਨੇ ਮਰਜ਼ੀ ਡਿਜ਼ਾਈਨ, ਕਲਰ, ਹਰ ਚੀਜ਼ ਮਿਲ ਜੇਗੀ।
ਇਹ ਕੀ ਰੇਟ 'ਚ ਪੈਂਦਾ ਜੀ?
ਇਹ ਮੰਨ ਕੇ ਚੱਲੋ ਜੀ 120 25 ਰੁਪਏ ਤੋਂ ਇਹਦੇ 'ਚ ਸਟਾਰਟਿੰਗ ਹੋ ਜਾਂਦੀ ਹੈ।
ਨਹੀਂ, 120 25 ਦੇ ਵਿੱਚ ਇਹ ਪੂਰਾ ਸੈੱਟ ਆ ਜਾਂ?
ਜੀ, ਚਾਰ ਦਾ ਸੈੱਟ ਆਏ।
ਠੀਕ ਹੈ।
ਆਹ ਵਾਲਾ ਸੈੱਟ।
120 25 ਰੁਪਏ?
ਹਾਂਜੀ।
ਯਾਨੀ 4 ਰੁਪਏ ਸੈੱਟ।
ਹਾਂਜੀ, ਚਾਰ ਦਾ ਸੈੱਟ ਹੋਏਗਾ।
ਜਿਵੇਂ ਆਹ ਜਿਵੇਂ ਇੱਧਰ ਆ ਪਈ ਇੱਕ ਚੂੜੀ ਆ ਤੇ ਆਹ।
ਸਾਈਜ਼ ਸਾਰੇ ਅਲੱਗ-ਅਲੱਗ ਹੋਣਗੇ। ਇਹ ਵੀ ਮਿਲ ਜਾਏਗਾ ਜੀ। ਇਹ ਮੁੱਠੇ ਚਾਹੀਦਾ, ਮੁੱਠੇ 'ਚ ਮਿਲ ਜਾਏਗਾ। ਇਹ ਜਿਵੇਂ ਸੁਪੀਰੀਅਰ ਕੁਆਲਿਟੀ ਆ ਜਾਂਦੀ ਹੈ ਜੀ ਥੋੜੀ ਜਿਹੀ, ਇਹ ਚੀਜ਼ ਮੁੱਠੇ ਚਾਹੀਦੀ ਹੈ ਤੁਹਾਨੂੰ, ਘੱਟ ਰੇਟ ਮਿਲ ਜਾਏਗੀ। ਆ ਲਓ। ਆ ਲਓ, ਸਟੋਨ ਦੀ ਫੁੱਲ ਗਾਰੰਟੀ ਹੋਏਗੀ ਆਪਣੀ।
ਇਹਦੇ ਨਹੀਂ, ਗਿੱਲਾ ਜਿਵੇਂ ਔਰ ਭਾਂਡੇ ਭੁੰਡੇ ਧੋਂਦੇ ਨੇ, ਗਿੱਲਾ ਪਾਣੀ ਪੂਣੀ ਲੱਗ
ਲੈਮੀਨੇਸ਼ਨ ਹੁੰਦਾ ਹੈ ਸਟੋਨ ਸਾਰਾ। ਨਾ ਨਾ ਨਾ, ਕੋਈ ਕੰਪਲੇਂਟ ਨਹੀਂ। ਜਿਵੇਂ ਹਲਕੀ ਚੀਜ਼ ਲੈਣੀ ਹੈ ਥੋੜੀ ਮੋਟੀ, ਆ ਦੇਖੋ ਜਿਵੇਂ ਇਹਦੇ 'ਚ ਹੀ ਆ ਜਾਂਦੀ ਹੈ ਸੇਮ ਚੀਜ਼ 'ਚ। ਆ ਰੇਟ ਦੇਖਣ 'ਚ ਸੇਮ ਹੋਏਗੀ ਕੁਆਲਿਟੀ, ਪਰ ਚੀਜ਼ ਦਾ ਫਰਕ ਹੈ। ਕਹਿਣ ਦਾ ਮਤਲਬ ਕੁਆਲਿਟੀ ਦਾ ਬਹੁਤ ਫਰਕ ਹੈ, ਰੇਟ ਦਾ ਵੀ ਦੋਨਾਂ ਦਾ ਕਹਿਣ ਦਾ ਮਤਲਬ ਅੱਧੋ ਅੱਧੀ ਤੋਂ ਵੱਧ ਫਰਕ ਹੈ। ਮਾਰਕੀਟ 'ਚ ਤੁਹਾਨੂੰ ਆਹ ਚੀਜ਼ ਮਿਲੇਗੀ ਜ਼ਿਆਦਾਤਰ, ਕਹਿਣ ਦਾ ਮਤਲਬ ਆਪਣੇ ਲਵੇ ਇਹ ਚੀਜ਼।
ਰੇਟ ਉਹੀ ਲੱਗੂਗਾ ਲਾਉਣਗੇ।
ਮੈਂ ਕਹਿੰਦਾ ਜੀ ਆਹ ਚੀਜ਼ ਔਰ ਆਹ ਚੀਜ਼ ਦਾ ਜ਼ਮੀਨ ਅਸਮਾਨ ਦਾ ਫਰਕ ਆ ਦੋਨੋਂ ਚੀਜ਼ਾਂ ਦਾ। ਰੇਟ ਮਾਰਕੀਟ 'ਚ ਤੁਹਾਨੂੰ ਆਹ ਚੀਜ਼ ਮਿਲੇਗੀ, ਪਰ ਰੇਟ ਇਹ ਤੋਂ ਵੀ ਜ਼ਿਆਦਾ ਮਿਲੇਗਾ।
ਯਾਨੀ ਇਹ ਚੀਜ਼ ਦੀ ਗਾਰੰਟੀ ਹੈ ਵੀ ਜੇ
ਮੈਂ ਕਹਿੰਦਾ ਫੁੱਲ ਗਾਰੰਟੀ ਜੀ, ਲੈਮੀਨੇਸ਼ਨ ਹੁੰਦਾ ਇਹਦਾ ਸਟੋਨ।
ਇਹ ਕਿਹੜੇ ਚ ਪੈਂਦਾ?
ਵਿੱਚ ਹੀ ਸਟਿਚਿੰਗ ਹੁੰਦੀ ਹੈ।
ਇਹ ਸੈੱਟ ਕਿੰਨੇ ਦਾ ਪੈਂਦਾ ਫਿਰ?
ਇਹ ਸੈੱਟ ਪਊਗਾ ਜੀ ਆਪਣੇ ਵਾਸਤੇ 120 ਰੁਪਏ ਦਾ ਸੈੱਟ ਪਏਗਾ ਜੀ ਇੱਕ।
ਨਹੀਂ, ਪੂਰਾ?
ਹਾਂਜੀ, ਪੂਰਾ ਸੈੱਟ ਜਿਵੇਂ ਹੱਥ 'ਚ ਹੈ।
ਲਓ ਜੀ, ਆਹ ਜਿਹੜਾ ਪੂਰਾ ਸੈੱਟ ਦੇਖ ਰਹੇ ਹੋ ਨਾ, ਇਹ 120 ਰੁਪਏ ਦੇ ਵਿੱਚ ਆ। ਤੇ ਇਸ ਤੋਂ ਥੋੜਾ ਜਿਹਾ ਦੇਖ ਜਿਵੇਂ ਹੁਣ
ਜਿਵੇਂ ਆਹ ਚੀਜ਼ ਹੈ, ਇਹ ਤੁਹਾਨੂੰ ਪਊਗਾ ਜੀ, ਇਹ 45 ਰੁਪਏ ਦਾ ਸੈੱਟ ਪੈਂਦਾ, ਐਡਾ ਹੀ ਸੈੱਟ ਹੋਊਗਾ। 45 ਰੁਪਏ ਦਾ।
ਚੀਜ਼ ਹੋਈ ਆ।
ਹਾਂਜੀ, ਕਹਿਣ ਦਾ ਮਤਲਬ ਕੁਆਲਿਟੀ ਦਾ ਫਰਕ ਆ।
ਸਿਰਫ ਕੁਆਲਿਟੀ ਦਾ ਫਰਕ ਆ।
ਜਿਹੜੀ ਆਹ ਚੀਜ਼ ਆ, ਚੀਜ਼ ਉਹੀ ਆ, ਪਰ ਸਿਰਫ ਕੁਆਲਿਟੀ ਦਾ ਫਰਕ ਆ। ਇਹਦੀ ਕੁਆਲਿਟੀ ਪੂਰੀ ਵਧੀਆ। ਇਹ 100 ਇੱਕ
ਇਹ 45 ਰੁਪਏ ਦਾ ਸੈੱਟ ਪੈਂਦਾ ਜੀ, ਉਹ 120 ਰੁਪਏ ਦਾ ਪੈਂਦਾ ਜੀ।
ਇਹ 45 ਦਾ, ਇਹ 120 ਦਾ।
ਜੀ ਜੀ
ਸਿਰਫ ਫਰਕ ਹੈ ਕੁਆਲਿਟੀ ਦਾ ਫਰਕ ਆ, ਚੀਜ਼ ਦਾ ਫਰਕ ਆ ਨਾ।
ਜੀ ਜੀ,
ਤੇ ਆਹ ਫੜੋ ਤਾਂ ਜੇ ਇੱਕ ਹੁੰਦਾ ਇੱਕ ਆਪਣੇ ਹੁੰਦਾ ਕੜੇ, ਚਾਂਦੀ ਦੇ ਕੜੇ ਵਾਂਗੂ, ਉਹ ਦਿਖਾਓ ਜਿਹੜੇ ਚਾਂਦੀ,
ਉਹ ਵੀ ਮਿਲ ਜੇਗੀ ਜੀ, ਗੋਲਡਨ ਵੀ ਮਿਲ ਜਾਣਗੇ, ਚਾਂਦੀ ਟਾਈਪ ਵੀ ਮਿਲ ਜਾਏਗਾ। ਆ ਲਓ ਸੇਮ ਗੋਟਾ ਚਾਂਦੀ ਜੀ।
ਚਾਂਦੀ ਦੇ ਕੜੇ, ਚਾਂਦੀ ਦੇ ਕੜੇ।
ਆ ਲਓ, ਕੋਈ ਕਹਿ ਨਹੀਂ ਸਕਦਾ, ਜੇ ਕੋਈ ਪਹਿਚਾਨ ਕਰ ਗਿਆ ਸੁਨਿਆਰੇ ਤੋਂ ਇਲਾਵਾ ਆਪਾਂ ਬੈਠੇ ਆ, ਇੰਨੀ ਵੀ ਗਾਰੰਟੀ ਹੋਏਗੀ ਆਪਣੀ। ਜੇ ਕੋਈ ਪਾਈ ਹੋਈ ਪਹਿਚਾਨ ਕਰ ਗਿਆ ਵੀ ਚਾਂਦੀ ਦੇ ਨੇ ਜਾਂ ਦੂਏ ਨੇ। ਇਹ 'ਚ ਵੀ ਡਿਜ਼ਾਈਨ ਜਿੰਨੇ ਮਰਜ਼ੀ, ਇਹ ਗੋਟਾ ਚਾਂਦੀ ਚ ਹੈ ਜੀ।
ਓਕੇ,
ਉਹ ਨਹੀਂ ਹੈਗਾ ਵੀ ਅੱਜ ਪਾਏ ਕੱਲ੍ਹ ਨੂੰ ਕਾਲੇ, ਉਹ ਚੀਜ਼ ਨਹੀਂ। ਜਿਵੇਂ ਮਰਜ਼ੀ ਅਗਲਾ ਭਾਂਡੇ ਧੋਂਦੇ ਰੂਟੀਨ 'ਚ ਜਿਵੇਂ ਮਰਜ਼ੀ ਪਾਈ ਰੱਖਣ ਲੇਡੀਜ਼। ਆ ਲਓ ਡਿਜ਼ਾਈਨ ਦੇਖੋ ਇਹਦੇ 'ਚ,
ਨਹੀਂ ਕਲਾ ਵੀ ਨਾ ਮਤਲਬ ਯਾਰ ਬਹੁਤ ਘੈਂਟ ਚੀਜ਼ ਹੈ ਇਹਦਾ, ਜਾਣੀ ਕਹਿ ਨਹੀਂ ਸਕਦਾ ਕੋਈ, ਸਿਰਫ ਸੁਨਿਆਰੇ ਦੱਸੂਗਾ ਵੀ ਇਹ ਚਾਂਦੀ ਨਿਕਲ ਹਨਾ, ਚਾਂਦੀ ਨਹੀਂ ਗੀ।
ਕੋਈ ਕਹਿ ਨਹੀਂ ਸਕਦਾ, ਸੇਮ ਚਾਂਦੀ, ਸੇਮ ਚਾਂਦੀ। ਹਾਂ, ਸੁਨਿਆਰੇ ਹੀ ਦੱਸੂਗਾ ਹਾਂ ਵੀ ਚਾਂਦੀ ਨਹੀਂ।
ਤੇ ਇਹ ਫਿਰ ਕੀ ਰੇਟ ਪੈਂਦਾ ਜੋੜਾ ਦਾ? ਜੋੜਾ ਪੈਂਦਾ, ਜੋੜਾ ਹੁੰਦਾ ਚ ਠੀਕ ਹੈ,
ਇਹ ਰੇਟ ਪੈਂਦਾ ਜੀ, ਹਾਂਜੀ ਜੋੜਾ ਹੁੰਦਾ ਇਹ, ਮੰਨ ਕੇ ਚੱਲੋ 180-90 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜਿਹੜੀ ਵਧੀਆ ਚ ਹੈ। ਇਹ ਨਹੀਂ ਹੈਗਾ ਜਿਵੇਂ ਤੁਹਾਨੂੰ ਉਹ ਪਹਿਲਾਂ ਦਿਖਾਈ ਹੈ, ਜਿਵੇਂ ਦੇਖਣ 'ਚ ਸੇਮ ਸੇਮ ਲੱਗਦਾ ਪਰ ਕੁਆਲਿਟੀ ਦਾ ਬਹੁਤ ਫਰਕ ਹੈ ਇਹ।
ਵਧੀਆ ਕੁਆਲਿਟੀ ਦਾ ਫਰਕ ਹੈ,
ਹਾਂਜੀ, ਇਹਨੂੰ ਜਿਵੇਂ ਮਰਜ਼ੀ ਅਗਲਾ ਰੂਟੀਨ 'ਚ ਪਾਈ ਰੱਖੇ, ਜਿਵੇਂ ਮਰਜ਼ੀ ਭਾਂਡੇ ਧੋਂਦੀ ਹੈ ਲੇਡੀਜ਼, ਜਿਵੇਂ ਮਰਜ਼ੀ ਪਾਈ ਰੱਖਣ, ਨਹੀਂ ਕਾਲਾ ਨਹੀਂ ਪਊਗਾ।
ਜਾਣੀ ਕਾਲਾ ਨਹੀਂ ਪਊਗਾ। ਕੋਈ ਹੋਏਗਾ ਜੈਂਟਸ ਹੈਗੇ, ਜੈਂਟਸ ਕੜੇ, ਹਾਂ
ਜੈਂਟਸ ਕੜਾ ਨਹੀਂ ਹੁੰਦਾ, ਜੈਂਟਸ ਕੜਾ ਹੁੰਦਾ ਜ਼ਰੂਰ ਹੈ, ਇਸ ਟਾਈਮ ਸਟਾਕ ਕਲੀਅਰ ਹੈ, ਮਿਲ ਉਹ ਵੀ ਜਾਂਦਾ, ਜੈਂਟਸ ਕੜਾ ਵੀ ਹੁੰਦਾ ਆਪਣੇ ਲਵੇ।
ਜੋ ਵੀ ਖਤਮ ਕਰਤੇ ਜੈਂਟਸ ਕੜੇ।
ਹਾਂਜੀ, ਹੁੰਦਾ ਉਹ ਵੀ ਆਪਣੇ ਲਵੇ, ਜੈਂਟਸ ਕੜਾ ਵੀ ਹੁੰਦਾ। ਜਿਵੇਂ ਆਹ ਚੀਜ਼ ਅੱਜ ਕੱਲ੍ਹ ਇਹ ਵੀ ਚੀਜ਼ ਫੁੱਲ ਟ੍ਰੈਂਡ ਦੇ ਵਿੱਚ ਹੈ, ਪੈਂਡੋਰਾ।
ਅੱਛਾ ਆਹ ਟੈਂਟ,
ਮਾਰਕੀਟ 'ਚ ਤੁਹਾਨੂੰ ਮਿਲੂਗਾ ਇਹ 120, 100, 150 ਲੱਗਦੀ ਲਾਣਗੇ ਮਾਰਕੀਟ ਦੇ ਵਿੱਚ। ਆ ਲਓ ਪੈਂਡੋਰਾ ਦਾ ਫੁੱਲ ਟ੍ਰੈਂਡ ਆ, ਬੱਚੇ ਬੜੇ ਸਭ ਪਾਈ ਫਿਰਦੇ ਨੇ ਇਹਨੂੰ ਅੱਜ ਕੱਲ੍ਹ, ਇਹ ਚੀਜ਼ ਦਾ ਹੀ ਫੁੱਲ ਟ੍ਰੈਂਡ ਆ
ਹਾਂ ਇਹ ਭਾਜੀ ਹੱਥ 'ਚ ਪਾਉਣ ਵਾਸਤੇ ਹੁੰਦਾ,
ਜੀ। ਜੀ, ਇਹ ਲੇਡੀਜ਼ ਕਹਿਣ ਦਾ ਮਤਲਬ ਅੱਜ ਕੱਲ੍ਹ ਕੁੜੀਆਂ ਕਤਰੀਆਂ ਗਰਲਿਸ਼ ਆਈਟਮ ਹੈ ਇਹ। ਸਿਰਫ ਆਪਣੇ ਲਵੋਂ ਪਊਗਾ 40 ਰੁਪਏ, 40 ਰੁਪਏ ਪਊਗਾ ਆਪਣੇ ਵਾਸਤੇ। ਕਹਿਣ ਦਾ ਮਤਲਬ ਜੇ ਅਗਲਾ ਇਹਨੂੰ ਵੀ ਕੁਆਂਟੀਟੀ ਚ ਲੈਂਦਾ, ਜਿਵੇਂ ਡੱਬਾ ਬੰਦ ਲਊਗਾ ਆਪਣੇ ਲਵੋਂ, ਉਹਦਾ ਮਾਨ ਤਾਨ ਹੋਊਗਾ।
ਉਹਦਾ ਮਾਨ ਤੁਹਾਨੂੰ।
ਹਾਂਜੀ, ਡਿਜ਼ਾਈਨ ਵੀ ਵੱਖਰੋ ਵੱਖਰੇ ਮਿਲਣਗੇ।
ਜੇ ਸਾਡੇ ਕੋਈ ਵੀਡੀਓ ਦੇਖ ਕੇ ਆਉਂਦਾ ਤੁਹਾਡੇ ਕੋਲ ਫਿਰ
ਮੈਂ ਕਿਹਾ ਫਿਰ ਹੋਰ ਕਹਿਣ ਦਾ ਮਤਲਬ ਅਗਰ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਆਪਣੇ ਲਵੇ ਬੰਦਾ, ਆ ਕੇ ਆਪਾਂ ਨੂੰ ਕਹਿੰਦਾ ਆ ਵੀ ਵੀਡੀਓ ਦੇਖ ਕੇ ਆਇਆ ਬਾਈ ਦੀ ਵੀਡੀਓ ਦੇਖ ਕੇ ਆਇਆ, ਉਹਦਾ ਹੋਰ ਵੀ ਵੱਧ ਮਾਨ ਕਰ ਦਾਂਗੇ ਆਪਾਂ। ਹੋਰ ਦੱਸੋ ਜੀ।
ਲਓ ਜੀ, ਤੁਹਾਡੇ ਵਾਸਤੇ ਹੋਰ ਵੀ ਆਫਰ ਆ। ਜੇਕਰ ਤੁਸੀਂ ਵੀਡੀਓ ਦੇਖੇ ਨਾ, ਸਾਡੇ ਚੈਨਲ ਦਾ ਨਾਮ ਦੱਸ ਦਿਓ ਆ ਕੇ ਵੀ ਅਸੀਂ ਆਹ ਚੈਨਲ ਤੇ ਤੁਹਾਡੀ ਵੀਡੀਓ ਦੇਖੀ,
ਹਾਂ ਹਾਂ, ਸਾਨੂੰ ਦਿਖਾ ਦਾ ਸਕਰੀਨਸ਼ਾਟ ਲੈ ਕੇ ਆ ਜਾਵੇ ਵੀ ਅਸੀਂ ਵੀਡੀਓ ਦੇਖੀ ਸੀ ਬਾਈ ਦੀ।
ਤੇ ਤੁਹਾਨੂੰ ਹੋਰ ਵੀ ਬਾਈ ਕੁਛ ਨਾ ਕੁਛ ਆਫਰ ਕੋਈ ਦੇ ਕੇ ਭੇਜਣਗੇ ਨਾ।
ਬਿਲਕੁਲ ਜੀ ਬਿਲਕੁਲ, ਖੁਸ਼ ਕਰਕੇ ਤੋਰਾਂਗੇ ਆਪਾਂ। ਹੋਰ ਦੱਸੋ।
ਜਿਵੇਂ ਭਾਜੀ ਇਹ ਚੂੜੀ ਆ ਗਈ ਨਾ ਗੁੱਸੇ ਵਾਲੀ, ਇਹ ਗੁੱਸੇ ਵਾਲੀ ਇਹ ਚੂੜੀ ਕਿੱਥੋਂ ਸਟਾਰਟਿੰਗ ਹੁੰਦੀ ਹੈ ਜੀ?
ਇਹ ਗੁੱਛੇ ਵਾਲੀ ਚੂੜੀ ਆ ਜਾਂਦੀ ਹੈ ਜੀ। ਗੁੱਛਾ ਆਪਣੇ ਲਵੇ ਜੀ 110 ਰੁਪਏ ਤੋਂ ਸਟਾਰਟ ਹੋ ਜਾਂਦਾ।
ਆਹ ਚੂੜੀ ਪਈ ਨਾ, ਇਹ 'ਚ ਕਿੰਨੇ ਦਰਜਨ ਹੁੰਦੇ ਨੇ?
ਇਹ 'ਚ ਮੰਨ ਕੇ ਚੱਲੋ ਜੀ 12 ਦਰਜਨ ਦੀ ਭਰਤੀ ਹੁੰਦੀ ਹੈ। ਮਾਰਕੀਟ 'ਚ ਤੁਹਾਨੂੰ ਮਿਲੂਗਾ, ਮਾਰਕੀਟ 'ਚ 8 ਦਰਜਨ ਤੋਂ ਵੱਧ ਗੁੱਛਾ ਨਹੀਂ ਮਿਲੂਗਾ ਤੁਹਾਨੂੰ।
ਆਪਣੇ ਲਵੇ 12 ਦਰਜਨ ਦੀ ਭਰਤੀ ਹੁੰਦੀ ਹੈ ਜੀ, ਕਹਿਣ ਦਾ ਮਤਲਬ।
ਯਾਰ ਕਈ ਵਾਰੀ ਪਤਾ ਕੀ ਜਿਹੜੀ ਚੂੜੀ ਹੁੰਦੀ ਆ, ਇੱਥੋਂ ਨਾ ਇਹਦੇ ਆਹ ਚੀਜ਼ ਆ, ਆਹ ਲੱਗਾ ਜੋੜ ਜੇ, ਜੋੜ ਖੁੱਲੇ ਬਹੁਤ ਹੁੰਦੇ ਆ।
ਜੋੜ ਜੋੜ ਨਹੀਂ ਖੁੱਲੂਗਾ ਜੀ ਫੁੱਲ, ਕਹਿਣ ਦਾ ਮਤਲਬ ਇੱਟ ਵਰਗੀ ਚੂੜੀ ਹੋਊਗੀ ਇਹ ਹੱਲੀ ਅਗਲੀ।
ਤੇ ਤੇ ਆ ਲੈਣ ਲੱਗ ਜਾਂਦੇ ਆ।
ਜੇ ਛਾਪਾ ਉਤਰ ਗਿਆ ਜਾਂ ਜੋੜ ਖੁੱਲ ਗਿਆ, ਇੰਨੀ ਆਪਣੀ ਗਾਰੰਟੀ ਹੋਊਗੀ, ਅਗਲਾ ਆਪਣੇ ਲਵੇ ਵਾਪਸ ਰੱਖ ਜਾਵੇ।
ਸੱਪ ਹਾਂ ਕੋਈ ਰੰਗ ਤੇਰੇ ਫੇਰ ਇਹਦਾ ਫੇਰ ਪਊਗਾ।
ਇਹਦੀ ਸਾਰਿਆਂ ਤੋਂ ਬੜੀ ਜਿਹੜੀ ਖਾਸੀਅਤ ਹੈ ਜੀ, ਇਹਦਾ ਛਾਪਾ ਅੰਦਰ ਹੀ ਹੈ, ਵਿੱਚ ਹੀ ਹੈ, ਉਤਰਨ ਦਾ ਚਾਂਸ ਹੀ ਨਹੀਂ।
ਕਈ ਵਾਰੀ ਦੁਕਾਨਦਾਰ ਬੰਦਾ ਕੋਈ ਲੈ ਜਾਂਦਾ, ਉਹਦਾ ਸੱਪ ਉਤਰ ਜਾਂਦਾ, ਇੱਕ ਉਹਦਾ ਰੰਗ ਵੀ ਭੱਦਾ ਪੈ ਜਾਂਦਾ।
ਉਹੀ ਗੱਲ ਤੁਹਾਨੂੰ, ਅਗਰ ਛਾਪਾ ਵੀ ਡਿਮ ਪੈ ਗਿਆ, ਉਤਰਨਾ ਤਾਂ ਬਹੁਤ ਬੜੀ ਗੱਲ ਆ, ਕਹਿਣ ਦਾ ਮਤਲਬ ਦੂਰ ਦੀ ਗੱਲ ਹੋ ਗਈ ਉਤਰਨਾ ਤਾਂ। ਜੇ ਛਾਪਾ ਵੀ ਡਿਮ ਪੈ ਗਿਆ, ਆਪਾਂ ਤਾਂ ਵੀ ਬੈਠੇ ਆ ਜ਼ਿੰਮੇਦਾਰ। ਹੋਰ ਦੱਸੋ,
ਜਿਹੜੇ ਤੁਸੀਂ ਇਹ ਕਹਿੰਦੇ ਵੀ ਨਾ ਇਹਦਾ ਸਾਪਾ ਉਤਰੇ, ਵੀ ਨਾ ਇਹਦਾ ਜੋੜ ਖੁੱਲੇ, ਹਨਾ, ਨਾ ਡੈਂਪ।
ਛਾਪਾ ਤਾਂ ਉਤਰਨ ਦੀ ਹੈ ਹੀ ਨਹੀਂ, ਨਾ ਜੋੜ ਖੁੱਲੇ ਨਾ ਡਿਮ ਪਵੇ, ਸ਼ਾਈਨ ਵੀ ਇਹਦੀ ਇਦਾਂ ਹੀ ਰਹੂਗੀ। ਇਹ ਚ ਕਲਰ ਮਿਲ ਜਾਣਗੇ, ਕਹਿਣ ਦਾ ਮਤਲਬ ਇਹ ਪਊਗਾ ਜੀ ਆਪਣੇ ਵਾਸਤੇ 195 ਰੁਪਏ, ਜਿਹੜੀ ਆ ਟੌਪ ਦੀ ਚੂੜੀ ਹੈ, ਕਹਿਣ ਦਾ ਮਤਲਬ ਸਾਰਿਆਂ ਤੋਂ।
100 100 100
ਬਾਕੀ ਜਿਹੜੀ ਇਹ ਚ 11 ਦਰਜਨ ਪੱਲੇ ਪਊਗੀ ਜੀ, 11 11.5 ਦਰਜਨ।
ਕਿਆ ਦਰਜਨ ਹੈ? ਥੋੜੀ ਇਸ ਤੋਂ ਹੈਵੀ ਚ ਵਧੀਆ ਚ ਥੋੜੀ ਕਿਹੜੀ ਉਹ ਦਿਖਾਇਓ
ਹਾਂਜੀ ਮਿਲ ਜੂ, ਜਿਵੇਂ ਆਹ ਚੀਜ਼ ਹੈ ਜੀ, ਕਹਿਣ ਦਾ ਮਤਲਬ
ਥੋੜਾ ਹੈਵੀ ਚ।
ਸਟਾਕ ਦੀ ਕੋਈ ਕਮੀ ਨਹੀਂ, ਚਾਹੇ ਇੱਕ ਨਾਲ ਦਾ ਅਗਲਾ 1000 ਗੁੱਛਾ ਲੈ ਲਵੇ ਆਪਣੇ ਕੋਲ।
ਇਹ ਉਹਨਾਂ ਹੈਵੀ ਚ ਆ ਗਈ।
ਹਾਂਜੀ, ਇਹ ਉਹਦੇ ਨਾਲੋਂ ਹੈਵੀ ਚ ਹੈ। ਇਹਦੀ ਪੋਲਿਸ਼ ਹੈ ਜਿਹੜੀ, ਇਹਦੀ ਪੋਲਿਸ਼ ਇਦਾਂ ਹੀ ਸ਼ਾਈਨ ਕਰਦੀ ਰਹੂਗੀ, ਸਾਲ ਬਾਅਦ ਵੀ ਦੇਖੋਗੇ ਇਹਨੇ ਇਦਾਂ ਹੀ ਰਹਿਣਾ ਸਰ।
ਹਾਂ, ਜਿਵੇਂ ਮਰਜ਼ੀ ਵਾਲਾ ਤਾਂ ਲੇਡੀ ਜਾਂ ਕੱਪੜੇ ਧੋਈ ਚਲੇ ਜਾ ਭਾਂਡੇ ਧੋਣ।
ਮੈਂ ਕਹਿੰਦਾ ਜਿਵੇਂ ਮਰਜ਼ੀ ਪਾਈ ਰੱਖੋ, ਜਿਹੜਾ ਕੋਈ ਮਰਜ਼ੀ ਕਰੀ ਜਾਵੇ, ਛਾਪਾ ਉਤਰਨ ਦੀ ਤਾਂ ਗੱਲ ਕਹਿਣ ਦਾ ਮਤਲਬ ਹੈ ਹੀ ਨਹੀਂ, ਉਹਦਾ ਪਾਸੇ ਕਰ ਦੋ, ਕਹਿਣ ਦਾ ਮਤਲਬ ਇਹਦੀ ਫਿਨਿਸ਼ਿੰਗ ਵੀ ਨਹੀਂ ਜਾਊਗੀ ਜਿਹੜੀ ਇਹ ਚੀਜ਼ ਹੈ।
ਹੂੰ ਇਹ ਕਿੰਨੇ ਦਰਜਨਾਂ ਦੇ ਵਿੱਚ?
ਇਹ 'ਚ 12 ਦਰਜਨ ਕਹਿੰਦੇ ਆ ਜੀ ਅਸੀਂ, ਕਹਿਣ ਦਾ ਮਤਲਬ ਵੀ ਕੰਪਨੀ ਕਹਿੰਦੀ ਹੈ 12 ਦਰਜਨ, ਅਸੀਂ 11 ਕਹਿੰਦੇ ਆ ਕਸਟਮਰ ਨੂੰ ਵੀ 11 ਪੱਲੇ ਪਊਗੀ ਵੀ।
12। ਜੇ ਤੁਸੀਂ ਇੱਕ ਦਰਜਨ ਘੱਟ ਘੱਟੇ ਦੱਸ ਦਿਓ ਟੁੱਟਣ।
ਹਾਂ ਵੀ ਕਹਿਣ ਦਾ ਮਤਲਬ ਟੁੱਟ ਟੱਟ ਜਾਂਦੀ ਹੈ, ਕਹਿਣ ਦਾ ਆਉਂਦਿਆਂ ਦੇ ਜਾਂ ਅਗਲੇ ਦੀ ਲਿਜਾਂਦੇ ਹੋਏ ਟੁੱਟ ਜਾਂਦੀ ਹੈ ਕਿਸੇ ਦੀ, ਕਹਿਣ ਦਾ ਮਤਲਬ ਦਰਜਨ ਅਸੀਂ ਅਗਲੇ ਨੂੰ ਕਹਿ ਦਿੰਦੇ ਵੀ 11 ਦਰਜਨ, ਆਪਾਂ ਝੂਠ ਬੋਲ ਕੇ ਨਹੀਂ ਕਿਸੇ ਨੂੰ ਚੀਜ਼ ਦਿੰਦੇ।
ਹਾਂ, ਇਹ ਕੀ ਸੈੱਟ ਪੈਂਦਾ?
ਇਹ ਪਊਗਾ ਜੀ 240 ਰੁਪਏ ਦਾ।
ਨਹੀਂ ਮੰਨ ਕੇ ਚੱਲ ਕੋਈ
ਇਹ ਦਰਜਨ ਪੈ ਗਈ ਮੰਨ ਕੇ ਚੱਲੋ 21 ਰੁਪਏ ਦਰਜਨ ਪੈ ਗਈ ਜੀ, 20 ਰੁਪਏ
ਨਹੀਂ, ਜੇ ਮੰਨ ਕੇ ਕੋਈ ਦੁਕਾਨਦਾਰ ਤੁਹਾਡੇ ਸੈੱਟ ਲੈ ਕੇ ਜਾਂਦਾ, ਜਦੋਂ ਦੁਕਾਨਦਾਰ ਉੱਥੇ ਜਾ ਕੇ ਦੁਕਾਨ ਤੇ ਖੋਲ੍ਹਦਾ, ਉਹ ਜੋੜ ਤੁਹਾਡੇ ਖੁੱਲੇ ਮਿਲਦੇ ਨੇ, ਫੇਰ ਕੀ ਹੱਲ ਕੋਈ ਹੈ ਕਿਹਦਾ?
ਜੀ। ਮੈਂ ਕਹਿਣਾ ਸਰ ਜਿਹੜਾ ਮਰਜ਼ੀ ਗੁੱਛਾ ਖੋਲੋ ਤੁਸੀਂ, ਜਿਹੜਾ ਤੁਹਾਡਾ ਜੀ ਕਰਦਾ ਉਹ ਚੱਕੋ।
ਹਾਂ,
ਜੇ ਕਿਸੇ ਇੱਕ ਚੂੜੀ ਦਾ ਵੀ ਜੋੜ ਖੁੱਲਿਆ ਹੋਇਆ ਮਿਲ ਗਿਆ, ਆਪਾਂ ਜ਼ਿੰਮੇਦਾਰ ਬੈਠੇ ਹਾਂ।
ਨਹੀਂ ਜੇ ਤੇ ਕਿਸੇ ਕੋਈ ਦੁਕਾਨਦਾਰ ਜਾਂ ਕੋਈ ਲੈ ਕੇ ਜਾਂਦਾ ਕੋਈ, ਉੱਥੇ ਕੋਈ ਜੋੜ ਖੁੱਲੇ ਮਿਲਦੇ, ਫੇਰ ਕੀ ਹੱਲ ਆ? ਕੋਈ ਫਿਰ ਚੇਂਜ ਹੋ ਸਕਦਾ ਕੀ ਸਕਾ ਸਾਂ?
ਹਾਂ ਜੀ, ਜੇ ਕਹਿਣ ਦਾ ਮਤਲਬ ਆਪਾਂ ਚੈੱਕ, ਵੈਸੇ ਤਾਂ ਆਪਾਂ ਉਰੋਂ ਹੀ ਚੈੱਕ ਕਰਾ ਕੇ ਦਿੰਦੇ ਆ ਕੱਲੀ ਕੱਲੀ ਚੀਜ਼, ਅਗਰ ਫੇਰ ਵੀ ਅਗਲੇ ਨੂੰ ਦਿੱਕਤ ਆਉਂਦੀ ਆ।
ਉਹ ਪਤਾ ਕੀ ਆ, ਜੇ ਕੋਈ ਚੂੜੀ ਪਾਓ, ਜੇ ਕੋਈ ਚੂੜੀ ਪਾਊ ਤਾਂ ਉਹ ਟੁੱਟੂਗੀ, ਠੀਕ ਆ।
ਬਿਲਕੁਲ ਜੀ ਬਿਲਕੁਲ, ਜੇ ਜੋੜ ਖੁੱਲਾ ਹੋਊਗਾ ਉਹਨੇ ਟੁੱਟਣਾ।
ਜੇ ਮੰਨ ਲਓ ਕੋਈ ਜੋੜ ਲੀਕ ਹੋਇਆ ਹਨਾ, ਉਹਦੀ ਫਿਰ ਵਾਪਸੀ ਤਾਂ ਹੋ ਸਕਦੀ ਆ, ਵੀ ਉਹਦਾ ਖੈਰ ਜੇ ਇੱਧਰ ਕਹਾਂਗੇ ਵੀ ਅਸੀਂ ਤਾਂ ਤੁਹਾਨੂੰ ਬੰਦ ਦਿੱਤਾ ਜੀ, ਕਿਉਂਕਿ ਟੁੱਟੇ ਦੀ ਕੋਈ ਗਾਰੰਟੀ ਨਹੀਂ ਹੁੰਦੀ, ਉਹ ਤਾਂ ਪਤਾ ਹੀ ਆ, ਟੁੱਟੇ ਦੀ ਕੋਈ ਗਾਰੰਟੀ ਨਹੀਂ।
ਹਾਂਜੀ ਹਾਂ ਬਿਲਕੁਲ ਜੀ, ਕਹਿਣ ਦਾ ਮਤਲਬ ਨਹੀਂ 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 ਹਾਂ ਹਾਂ ਬਿਲਕੁਲ, ਉਹ ਆਪਾਂ ਬੈਠੇ ਹਾਂ ਜੀ, ਵਾਪਸੀ ਹੈ।
ਜੇ ਕੋਈ ਜੋੜ ਖੁੱਲਾ,
ਹੋਰ ਦੱਸੋ।
ਲਓ ਜੀ, ਸਭ ਤੋਂ ਵੱਡਾ ਇਹ ਹੈ ਵੀ ਜੇਕਰ ਚੂੜੀ ਕੋਈ ਲੈ ਕੇ ਜਾਂਦੇ ਹੋ ਨਾ, ਆਹ ਚੂੜੀ ਵਧੀਆ ਚੂੜੀ, ਜੇ ਤੁਹਾਨੂੰ ਕਿਸੇ ਵੀ ਚੂੜੀ ਦਾ ਜੋੜ ਖੁੱਲਾ ਮਿਲਦਾ ਤਾਂ ਤੁਸੀਂ ਉਹ ਜੋੜ ਖੁੱਲਾ ਇਹ ਚੂੜੀ ਇੱਥੇ ਇਹਨਾਂ ਨੂੰ ਵਾਪਸ ਦੇ ਸਕਦੇ ਹੋ?
ਬਿਲਕੁਲ ਜੀ।
ਚੇਂਜ ਕਰ ਸਕਦੇ ਹੋ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਜਾਂ ਤੁਹਾਨੂੰ ਪੈਸੇ ਉਹਦੇ ਦੱਸਿਆ ਛੱਡਣਗੇ, ਜਾਂ ਤੁਸੀਂ ਭਾਈ ਚੂੜੀ ਲੈ
ਚਾਹੇ ਚੂੜੀ, ਇਹ ਵੀ ਨਹੀਂ ਹੈਗਾ ਆਪਣੇ ਲਵੇ ਵੀ ਚੂੜੀ ਓ ਲੈਣੀ ਹੈ, ਚਾਹੇ ਚੂੜੀ ਲੈ ਲਵੇ ਅਗਲਾ। ਚੂੜੀ ਬਦਲ ਕੇ ਕੋਈ ਹੋਰ ਚੀਜ਼ ਲੈਣੀ ਹੈ, ਜਿਹੜੀ ਮਰਜ਼ੀ ਚੀਜ਼ ਲੈ ਸਕਦਾ।
ਚੀਜ਼ ਲੈ ਸਕਦਾ।
ਹਾਂ, ਜਵਾਬ ਨਹੀਂ ਹੈਗਾ ਆਪਣੇ ਲਵੇ, ਕਹਿਣ ਦਾ ਮਤਲਬ ਜਿਹੜੀ ਮਰਜ਼ੀ ਚੀਜ਼ ਲੈ ਲਵੇ।
ਥੋੜ੍ਹੀ ਜਿਹੀ ਇਸ ਤੋਂ ਹੋਰ ਵਧੀਆ ਚੂੜੀ ਕਿਹੜੀ ਆ? ਇਸ ਤੋਂ
ਜਿੰਨੀ ਮਰਜ਼ੀ ਵਧੀਆ, ਜਿੰਨੀ ਮਰਜ਼ੀ ਵਧੀਆ। ਆਹ ਲਓ ਜੀ, ਜਿਵੇਂ ਆਹ ਆ ਜਾਂਦੀ ਹੈ।
ਬਾਈ, ਚੂੜੀ ਦਾ ਟਰੱਕ ਭਰ ਕੇ ਲੈ ਜਾ ਨਾ।
ਬਾਈ, ਇਹ ਤਾਂ ਕੁਛ ਵੀ ਨਹੀਂ ਹੈਗਾ, ਕਹਿਣ ਦਾ ਮਤਲਬ ਆਪਣਾ ਸਟਾਕ ਉੱਪਰ ਪਿਆ ਹੈ ਜੀ ਤੇ ਉੱਧਰ ਪਿਆ ਦੁਕਾਨ ਤੇ। ਆਹ ਲਓ ਸਰ ਜੀ, ਇਹ 'ਚ ਵੀ ਕਲਰ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ, ਕਹਿਣ ਦਾ ਮਤਲਬ। ਠੀਕ ਹੈ ਜੀ, ਇਹ ਉਹ ਚੂੜੀ ਹੈ ਜਿਹੜੀ ਫੁੱਟੀ ਹੋਈ ਵੀ ਵਿਕਦੀ ਹੈ। ਇਹ ਚੂੜੀ।
ਫੁੱਟੀ ਹੋਈ?
ਫੁੱਟੀ ਹੋਈ, ਟੁੱਟੀ ਹੋਈ ਚੂੜੀ ਵੀ ਵਿਕਦੀ ਹੈ ਜੀ ਇਹ। ਇਹਦੇ ਪਾਲਿਸ਼ ਜਿਹੜੀ ਹੁੰਦੀ ਹੈ, ਗੋਲਡ ਦੀ ਹੁੰਦੀ ਹੈ।
ਲਓ ਜਿਹੜੀ ਆ ਕਮਾਲ ਦੀ ਗੱਲ ਹੈ ਵੀ ਜਿਹੜੀ ਆਹ ਚੂੜੀ ਹੈ ਨਾ, ਬਾਈ ਕਹਿੰਦਾ ਵੀ ਫੁੱਟੀ ਹੋਈ ਵਿਕਦੀ ਆ।
ਚੂਰੇ ਚੂਰੇ ਹੋਈ ਹੋਈ ਚੂੜੀ ਵੀ ਵਿਕੂਗੀ। ਹਾਂ, ਟੁੱਟੀ ਹੋਈ।
ਟੁੱਟੀ ਹੋਈ ਚੂੜੀ ਵੀ ਵਿਕਦੀ ਆ।
ਹਾਂ, ਚਾਹੇ ਇੱਕ ਚੂੜੀ ਦੇ 10 ਟੁੱਟੇ ਹੋਏ ਹੋਣ, ਉਹ ਵੀ ਵਿਕੂਗੀ।
ਲੈ ਬਾਈ, ਧਿਆਨ ਰੱਖਿਓ। ਨਹੀਂ, ਉਹ ਕਿਹੜੇ ਹਿਸਾਬ ਨਾਲ ਫਿਰ ਕੀ ਵਿਕਦੀ ਹੈ ਕੀ, ਉਹ ਸਾਨੂੰ ਦੱਸੋ ਨਾ।
ਆਹ ਲਓ। ਆਹ ਲਓ।
ਇਹ ਟੁੱਟੀ ਚੂੜੀ ਜਿਹੜੀ ਕਹਿੰਦੇ ਵੀ ਵਿਕਦੀ ਆ, ਮੰਨ ਲਓ ਜਦ ਘਰੇ ਇਹ ਚੂੜੀਆਂ ਟੁੱਟੀਆਂ ਪਈਆਂ ਨੇ, ਉਹ ਫਿਰ ਕਿਹੜੇ ਹਿਸਾਬ ਨਾਲ ਤੁਸੀਂ ਲਓਗੇ ਬਾਈ?
ਦੇਖੋ, ਜਿਵੇਂ ਕਹਿਣ ਦਾ ਮਤਲਬ ਕੋਈ ਇੱਕ ਦਰਜਨ, ਹਾਂ, ਆਪਾਂ ਲੈ ਲਾਂਗੇ, ਕਹਿਣ ਦਾ ਮਤਲਬ। ਜਿਵੇਂ ਇੱਕ ਦਰਜਨ, ਦੋ ਦਰਜਨ, ਉਹ ਤਾਂ ਅਗਲਾ ਟੁੱਟੀ ਹੋਈ ਕਿੱਥੇ ਸਾਂਭਦਾ। ਜਿਵੇਂ ਦੁਕਾਨਦਾਰਾਂ ਵਾਸਤੇ ਹੈ, ਕਹਿਣ ਦਾ ਮਤਲਬ ਜਿਵੇਂ ਦੁਕਾਨਦਾਰਾਂ ਲਵੇ ਟੁੱਟੀ ਹੋਈ ਪਿੱਛੇ ਲੱਗ ਗਈ, ਕਹਿਣ ਦਾ ਮਤਲਬ ਇਹ ਕਿਲੋ ਦੇ ਹਿਸਾਬ 'ਚ ਫਿਰ ਵੀ ਵਿਕਦੀ ਹੈ। ਕਹਿਣ ਦਾ ਇਹਦੇ ਤੇ ਜਿਹੜੀ ਪਾਲਿਸ਼ ਹੁੰਦੀ ਹੈ ਨਾ ਬਾਈ, ਇਹ ਗੋਲਡ ਦੀ ਪਾਲਿਸ਼ ਹੁੰਦੀ ਹੈ ਇਹਦੇ ਤੇ ਟੋਟਲੀ। ਇਹ 'ਚ ਵੀ ਕਲਰ ਜਿੰਨੇ ਮਰਜ਼ੀ, ਹਰ ਸਾਈਜ਼ ਮਿਲੂਗਾ। ਇਹ ਨਹੀਂ ਹੈਗਾ ਕਿ ਜਿਵੇਂ ਕੋਈ ਚਲਾ ਜਾਂਦਾ ਲੁਧਿਆਣੇ ਚਲਾ ਗਿਆ, ਸਾਡੇ ਲਵੇ 20 ਕਸਟਮਰ ਇਦਾਂ ਦੇ ਆਉਂਦੇ ਨੇ ਵੀ ਅਸੀਂ ਲੁਧਿਆਣੇ ਚਲੇ ਗਏ ਜੀ, ਸਾਨੇ ਉੱਥੋਂ 20,000 ਦਾ ਜਾਂ 50,000 ਦੀ ਚੂੜੀ ਲਿੱਤੀ, ਵੀ ਉਹਨਾਂ ਨੇ ਸਾਈਜ਼ ਇੱਕੋ ਹੀ ਪਾਤਾ। ਆਪਣੇ ਲਵੇ ਜਿਵੇਂ ਆਹ ਕਲਰ ਹੈ, ਇਹ 'ਚ ਸਾਰੇ ਸਾਈਜ਼ ਮਿਲਣਗੇ। ਕੋਈ ਧੋਖੇ ਧੜੀ ਵਾਲਾ ਕੰਮ ਨਹੀਂ, ਅਗਲੇ ਨੂੰ ਦਿਖਾ ਕੇ ਕੱਲੀ ਕੱਲੀ ਚੈੱਕ ਕਰਾ ਕੇ ਕੱਲਾ ਕੱਲਾ ਸਾਈਜ਼ ਦਵਾਂਗੇ। ਇਹ ਨਹੀਂ ਹੈਗਾ ਸਾਈਜ਼ ਨਹੀਂ ਮਿਲੂਗਾ, ਸਾਈਜ਼ ਵੀ ਹਰ ਇੱਕ ਮਿਲੂਗਾ।
ਇਹ ਕੀ ਰੇਟ 'ਚ ਹੈ?
ਇਹ 290 ਰੁਪਏ ਦਾ ਗੁੱਛਾ ਜੀ।
ਇਹ 200 ਰੁਪਏ, 90 ਰੁਪਏ ਨਾ?
290 ਰੁਪਏ ਗੁੱਛਾ। ਇਹ ਮੰਨ ਕੇ ਚੱਲੋ 27-28 ਰੁਪਏ ਦਰਜਨ ਪੈਂਦੀ ਹੈ।
27-28 ਰੁਪਏ ਨਾ?
ਹਾਂਜੀ।
ਇਹ ਤੋਂ ਹੋਰ ਹੈ ਵੀ, ਹੋਰ ਹੈਗੀ?
ਉੱਪਰ ਵੀ ਮਿਲ ਜੂਗੀ ਜੀ।
ਉੱਪਰ ਵੀ ਦਿਖਾਓ ਕਿਉਂਕਿ ਹੁਣ ਆਪਾਂ ਚੂੜੀ ਦਿਖਾ ਰਹੇ ਨਾ।
ਚੂੜੀ ਗੁੱਛੇ ਜੀ, ਜੀ, ਬਿਲਕੁਲ।
ਕਿਉਂਕਿ ਚੂੜੀ ਦੇਖਣ ਵਾਲਾ ਕੱਲ੍ਹ ਨੂੰ ਇਹ ਨਾ ਕਹੇ ਵੀ ਜਿਹੜੀ ਸਿਰਫ ਦਾ ਦਿਖਾਈ ਨਹੀਂ।
ਚੂੜੀ ਦੀ ਤਾਂ ਜੀ, ਗੁੱਛੇ ਵਾਲੀ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਕਹਿਣ ਦਾ ਮਤਲਬ ਜਿੰਨੀ ਮਰਜ਼ੀ ਮਹਿੰਗੀ ਤੋਂ ਮਹਿੰਗੀ ਲੈ ਲਾ। ਆਹ ਲਓ, ਇਹ ਵੀ ਉਹੀ ਚੀਜ਼ ਆ ਜਾਂਦੀ ਹੈ ਜੀ, ਇਹ ਵੀ ਫੁੱਟੀ ਹੋਈ ਵਿਕਦੀ ਹੈ ਸਰ ਜੀ। ਆਹ ਲਓ, ਆਹ ਲਓ।
ਉਹ ਦੇਖ ਲਓ, ਆਹ ਫੁੱਟੀ ਡਿੱਗੀ ਆ, ਆਹ ਦੇਖ।
ਜੀ, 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 ਇਹ ਫੁੱਟੀ ਹੋਈ ਵੀ ਵਿਕਦੀ ਹੈ।
ਆਹ ਫੁੱਟੀ ਵਿਕਦੀ ਆ। ਰੇਟ ਸੇਮ ਆ ਕਿ ਇਹ ਤੋਂ
ਨਹੀਂ, ਇਹ ਕੋਸਟਲੀ ਹੈ ਜੀ, ਕਹਿਣ ਦਾ ਮਤਲਬ ਥੋੜ੍ਹੀ ਜੀ।
ਹਾਂਜੀ।
ਪਰ ਇਹ ਚੂੜੀ ਵੀ ਐਂ ਆ ਜੀ, ਲੋਹੇ ਵਰਗੀ ਚੂੜੀ ਹੈ।
ਤੁਸੀਂ ਕਹਿੰਦੇ ਲੋਹੇ ਵਰਗੀ ਫੁੱਟੀ ਕਾਹਤੋਂ ਹੋਈ ਫਿਰ?
ਇਹ ਜਿਵੇਂ ਗੱਡੀ ਹੈ ਜੀ, ਇਕੱਠਾ ਆਪਣਾ ਐ ਨਹੀਂ ਨਾ ਆਉਂਦਾ, ਜਿਵੇਂ ਬੜਾ ਟਰੱਕਾਂ ਟਰੱਕ ਆਉਂਦੇ ਨੇ ਆਪਣੇ ਲਵੇ, ਜਿਵੇਂ ਆ ਕੇ ਉੱਥੇ ਲੱਗ ਗਿਆ ਆਪਣੇ ਲਵੇ, ਛਾਉਣੀ ਚ ਆ ਕੇ ਲੱਗ ਗਿਆ ਇਹ ਟਰੱਕ, ਉੱਥੋਂ ਜਦੋਂ ਭਰਦੀ ਹੈ ਲੇਬਰ, ਉਰੇ ਆਂਦਾ, ਉਰੋਂ ਆਂਦੇ ਆਂਦੇ ਜਾਂ ਕਿਸੇ ਦੇ ਹੱਥ 'ਚੋਂ ਪੂਰਾ ਉਹੀ ਬੰਡਲ ਗਿਰ ਗਿਆ ਜਾਂ ਉਹਨਾਂ ਤੋਂ ਹੀ ਗਿਰ ਗਿਆ, ਪਿੱਛੇ ਹੀ ਗਿਰ ਗਿਆ, ਉਵੇਂ ਹੋ ਜਾਂਦਾ।
ਉੱਪਰ ਕੰਚ, ਹਾਂ।
ਅਦਰਵਾਈਜ਼ ਇਹ ਵੀ ਆਪਾਂ ਕਸਟਮਰ ਨੂੰ ਦਿੰਦੇ ਨਹੀਂ ਹੈਗੇ ਬਾਈ, ਇਹ ਖੋਲ ਕੇ ਅਸੀਂ ਕੱਲੀ ਕੱਲੀ ਉਧਰ ਵੇਚ ਲਾਂਗੇ। ਕਸਟਮਰ ਨੂੰ ਇਹ ਚੀਜ਼ ਨਹੀਂ ਹੈਗਾ ਵੀ ਆਪਾਂ ਇਹ ਦਵਾਂਗੇ। ਹੁਣ ਸਾਨੂੰ ਪਤਾ ਲੱਗਿਆ, ਇਹਨੂੰ ਸਾਈਡ ਤੇ ਅਸੀਂ ਇਹਨੂੰ ਖੋਲਾਂਗੇ, ਆਪਣੇ ਲਵੇ ਰੱਖ ਲਾਂਗੇ, ਜਿਹੜੀ ਇਹ ਚੋਂ ਸਹੀ ਹੋਊਗੀ ਉਹ ਵੇਚਾਂਗੇ ਗਾਹਕ ਨੂੰ ਖੋਲ ਕੇ। ਕਹਿਣ ਦਾ ਮਤਲਬ ਅਦਰਵਾਈਜ਼ ਇਹ ਨਹੀਂ ਵੇਚਦੇ।
ਇਹ ਕੀ ਰੇਟ 'ਚ ਪੈਂਦਾ ਸੈੱਟ?
ਇਹ 400 ਰੁਪਏ ਦਾ ਗੁੱਛਾ ਜੀ।
400 ਰੁਪਏ ਕੁਛ।
ਜੀ।
ਦੇਖੋ ਜੀ, ਚੂੜੀ ਦੇ ਲਾ ਵੀ 11 ਰੁਪਏ ਸਟਾਰਟ ਹੋ ਗਏ।
ਇਹ 40 ਰੁਪਏ ਦਰਜਨ ਪੈ ਗਈ, ਮੰਨ ਕੇ ਚੱਲੋ।
ਇਹ 40 ਰੁਪਏ ਦਰਜਨ।
ਜੀ।
ਨਹੀਂ, ਇਹ ਯਾਰ 40 ਰੁਪਏ ਦਰਜਨ ਆ। ਜਦੋਂ ਦੁਕਾਨਦਾਰ ਨੇ ਉਹਦਾ ਕਈ ਵਾਰ ਜਿਹੜੀ ਕਹਿਣ ਲੱਗੇ ਤਾਂ ਸਾਨੂੰ ਤਾਂ ਵੀ 20 ਰੁਪਏ ਦਰਜਨ ਦੇ, 30 ਰੁਪਏ ਦਰਜਨ ਮਿਲਦੀ ਆ, ਹਨਾ।
ਫਿਰ ਉਹੀ ਗੱਲ ਆ ਗਈ ਨਾ, ਜਿਵੇਂ ਪਹਿਲਾਂ ਦਿਖਾਈ ਆ ਤੁਹਾਨੂੰ 10 ਰੁਪਏ, 11 ਰੁਪਏ ਦਰਜਨ। ਸਾਰਿਆਂ ਤੋਂ ਬੜੀ ਗੱਲ ਤਾਂ ਜੀ ਇਹ ਪੂਰਾ ਪੰਜਾਬ ਘੁੰਮ ਲਵੇ ਕਸਟਮਰ, ਜੇ ਇਹਦੇ ਨਾਲ ਦੀ ਚੂੜੀ ਮਿਲ ਗਈ ਆਪਾਂ ਤਾਂ ਹੀ ਫ੍ਰੀ ਦੇ ਦਾਂਗੇ।
ਹਾਂ ਹਾਂ,
ਹੋਰ ਦੱਸੋ, ਇਹ ਚੂੜੀ ਨਹੀਂ ਮਿਲੂਗੀ ਤੁਹਾਨੂੰ ਪੂਰੇ ਪੰਜਾਬ 'ਚ
ਇਹ 40 ਰੁਪਏ ਦਰਜਨ ਆ। ਇਹ 40 ਰੁਪਏ ਦਰਜਨ ਉਰੋਂ ਤੁਹਾਡੇ ਕੋਲੋਂ ਮਿਲਦੀ ਆ?
ਜੀ। ਜੇ ਤੁਹਾਨੂੰ ਇਹ ਪੂਰੇ ਪੰਜਾਬ 'ਚ ਚੂੜੀਆਂ ਨਹੀਂ ਮਿਲੂਗੀ, ਜਿਹੜੇ ਸਾਤੋਂ ਕਸਟਮਰ ਲੈ ਕੇ ਜਾਂਦੇ ਨੇ ਅਦਰਵਾਈਜ਼ ਵੇਚਣ ਨੂੰ, ਇਹ 120 ਤੋਂ 100 ਤੋਂ ਘੱਟ ਨਹੀਂ ਵੇਚਦੇ।
ਹਾਂ,
ਜਿਹਨੇ ਇੱਕ ਵਾਰ ਪਾ ਲਈ ਇਹ ਚੂੜੀ, ਜਿਵੇਂ ਦੁਕਾਨਦਾਰ ਲੈ ਗਿਆ ਆਪਦੇ ਹੀ 6 ਪਾ ਕੇ ਬਹਿ ਜਾਂਦਾ ਦਿਖਾਣ ਵਾਸਤੇ, ਇਹ ਕਹਿਣ ਦਾ ਮਤਲਬ ਬਸ ਐਂ ਹੈ ਜੀ, ਟਿਕਟਾਂ ਦੇ ਵਿਕਣ ਵਾਲਾ ਕੰਮ ਆ ਇਹ ਚੀਜ਼।
ਨਹੀਂ 40 ਰੁਪਏ ਤਾਂ ਤੁਸੀਂ ਦੇ ਰਹੇ ਹੋ, ਪਰ ਦੁਕਾਨਦਾਰ ਕਿਹੜੇ ਹਿਸਾਬ ਨਾਲ ਵੇਚੂਗਾ?
100 ਰੁਪਏ ਜੀ, 80 ਰੁਪਏ, 70 ਰੁਪਏ, ਹੁਣ 50-60 ਰੁਪਏ ਤਾਂ ਉਹ ਦੂਈ।
ਨਹੀਂ, ਤੁਸੀਂ ਕਹਿਣਾ 100 ਰੁਪਏ ਆਲਾ ਵੀ ਯਾਰ 100 ਰੁਪਏ ਚੂੜੇ ਲੈ ਲਾਂਗੇ।
ਹੁਣ ਕਹਿਣ ਦਾ ਮਤਲਬ ਜੀ 30-40 ਰੁਪਏ ਤਾਂ ਉਹ ਦੂਈ ਵਿਕਣ ਲੱਗ ਗਈ ਜੀ।
ਹਾਂ ਹੂੰ
40 ਰੁਪਏ ਤੋਂ ਘੱਟ ਤਾਂ ਉਹ ਵੀ ਨਹੀਂ ਵੇਚਦੇ ਪਿੰਡਾਂ 'ਚ। ਜੇ ਆਪਾਂ ਨੂੰ ਇਹ 40 ਪੈ ਗਈ, 60 ਵੇਚ ਲਓ, 20 ਰੁਪਏ ਦਰਜਨ ਵੀ ਬਹੁਤ ਹੈ ਜੀ। ਵੈਸੇ ਇਹ 100 120 ਤੋਂ ਘੱਟ ਨਹੀਂ ਵਿਕਦੀ ਮਾਰਕੀਟ 'ਚ ਜਿਹੜੇ ਪਵਾਉਂਦੇ ਨੇ ਇਹਨੂੰ।
ਓਕੇ।
ਇਹ ਸਾਡੇ ਲਵੇ ਗਾਹਕ ਜੀ, ਮੰਨ ਕੇ ਚੱਲੋ ਇਧਰੋਂ ਆਪਣਾ ਖੰਨਾ ਹੋ ਗਿਆ, ਕਹਿਣ ਦਾ ਮਤਲਬ ਇੱਧਰ ਆਪਣਾ ਪਤਾ ਨਹੀਂ ਕਿੱਥੇ ਕਿੱਥੇ ਦਾ ਵੀ, ਜਿਵੇਂ ਦੇਖ ਕੇ ਚੂੜੀ ਆ ਸਪੈਸ਼ਲ ਲੈਣ ਆਏ ਨੇ, 40-40 ਗੁੱਛੇ, 50-50 ਗੁੱਛੇ ਵੀ ਅਸੀਂ ਉਹਨਾਂ ਦੇ।
ਹੂੰ ਜਿਵੇਂ ਭਾਜੀ ਉਹ ਡੱਬੇ 'ਚ ਚੂੜੀ ਪਈ ਆ ਵਿਆਹ ਸ਼ਾਦੀ ਵਾਲੀ, ਚੂੜਾ ਫੁੱਲ ਚੂੜਾ, ਫੁੱਲ ਚੂੜਾ।
ਇਹ ਚੂੜਾ ਜੀ ਫੁੱਲ ਚੂੜਾ, ਜਿਵੇਂ ਉੱਧਰ ਵੀ ਤੁਹਾਨੂੰ ਦਿਖਾਏ ਤੇ ਇਹ ਸਟਾਕ ਰੱਖਿਆ ਹੁੰਦਾ ਇੱਧਰ ਵੀ, ਉੱਧਰ ਵੀ ਪਿਆ ਆਪਣੇ ਲਵੇ, ਇੱਧਰ ਵੀ ਪਿਆ ਜੀ ਸਰ ਜੀ।
ਹਾਂ,
ਆ ਲਓ।
ਇਹਦੀ ਸਟਾਰਟਿੰਗ ਕਿੱਥੋਂ ਤੋਂ ਆ?
ਕਿਹਦੀ ਜੀ?
ਇਹ ਚੂੜੇ ਦੀ?
ਫੁੱਲ ਚੂੜੇ ਦੀ ਇਹ 300 350 ਰੁਪਏ ਤੋਂ ਸਟਾਰਟਿੰਗ ਹੈ ਜੀ।
ਆ ਫੁੱਲ ਚੂੜਾ
ਹਾਂਜੀ, ਬ੍ਰਾਈਡਲ
350 ਸਟਾਰਟਿੰਗ।
300 350 ਤੋਂ ਸਟਾਰਟਿੰਗ ਹੋ ਜਾਂਦੀ ਆ, ਉੱਪਰ ਜਿੰਨਾ ਅਗਲਾ ਮਰਜ਼ੀ ਲੈ ਲਵੇ। ਸੇਮ ਪਿੱਕ ਵੀ ਲੈ ਕੇ ਆਊਗਾ।
ਉਹ ਠੀਕ ਆ, ਉਹ ਤਾਂ ਆਪਣੀ ਰੱਖਣਾ।
ਹਾਂਜੀ, ਸੇਮ ਪਿੱਕ ਵੀ ਲੈ ਕੇ ਆਊਗਾ, ਆਪਾਂ ਸੇਮ ਪਿੱਕ ਵਾਲੀ ਵੀ ਦੇ ਦਾਂਗੇ ਅਗਲੇ ਨੂੰ।
ਓਕੇ ਓਕੇ ਓਕੇ, ਠੀਕ। ਇਹ ਮਤਲਬ ਘੱਟੋ ਘੱਟ ਇਹਦੀ ਸਟਾਰਟਿੰਗ ਕਿੱਥੋਂ ਤੋਂ ਆ?
300 ਰੁਪਏ ਜੀ, ਜਿਹੜਾ ਫੁੱਲ ਚੂੜਾ ਹੋਊਗਾ।
ਫੁੱਲ ਚੂੜਾ ਕਿੱਥੇ ਤੱਕ ਜਾਂਦੀ ਹੈ ਇਹਦੀ ਕੀਮਤ?
ਚਾਹੇ 20,000 ਦਾ ਲੈ ਲਓ ਜੀ, 30,000 ਦਾ ਲੈ ਲਓ, ਇਹ ਕਸਟਮਰ ਤੇ ਡਿਪੈਂਡ ਹੈ। ਇਹਦੇ 'ਚ ਇੰਨੀ ਮਹਿੰਗੀ ਵੈਰਾਈਟੀਆਂ ਦੀ ਆ।
ਠੀਕ ਹੈ ਜੀ।
ਜਿਹੜੀ ਮੀਡੀਅਮ ਰੇਂਜ ਹੈ, ਜਿਹੜੀ ਜ਼ਿਆਦਾਤਰ ਵਿਕਦੀ ਹੈ ਚੂੜੇ ਦੇ ਵਿੱਚ, ਉਹ ਮੰਨ ਕੇ ਚੱਲੋ 1000 ਤੋਂ ਲੈ ਕੇ 3000 ਰੁਪਏ ਤੱਕ ਸਾਰੇ ਜ਼ਿਆਦਾ ਸੇਲ ਹੋਣ ਵਾਲੀ ਆਈਟਮ ਹੈ, 1000 ਤੋਂ ਲੈ ਕੇ 3000।
ਲਓ ਜੀ, ਇਹ ਤੁਹਾਨੂੰ ਦਿਖਾਈਆਂ ਸੀ ਚੂੜੀਆਂ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਦੇ ਚੂੜੇ ਦਿਖਾਈਆਂ, ਕਿਹੜੇ ਕਿਹੜੇ ਰੇਟ ਨੇ, ਕੀ ਕੀ ਪ੍ਰਾਈਜ਼ ਆ ਚੂੜੀ ਦਾ। ਤੇ ਅਸਲ ਦੇ ਵਿੱਚ ਦੁਕਾਨ ਤੇ ਜਾ ਕੇ ਪਤਾ ਲੱਗਦਾ ਵੀ ਚੂੜੀ ਕੀ ਰੇਟ ਮਿਲਦੀ ਆ।
ਬਿਲਕੁਲ ਜੀ, ਬਿਲਕੁਲ।
ਪਿੰਡਾਂ ਵਿੱਚ ਅਸੀਂ ਕਹਿ ਦਿੰਦੇ ਹਾਂ ਅਕਸਰ ਵੀ ਸਾਡੇ ਪਿੰਡਾਂ ਵਿੱਚੋਂ ਆਉਂਦੇ ਨੇ ਵੀ 20 ਰੁਪਏ ਦਰਜਨ ਚੂੜੀ ਵਿਕਦੀ ਆ, 30 ਰੁਪਏ ਦਰਜਨ ਵਿਕਦੀ। ਹਾਂ, ਵਿਕਦੀ ਆ, ਚੂੜੀ ਚੂੜੀ ਡਿਪੈਂਡ ਕਰਦਾ। ਤੇ ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਿਰਫ ਇਕੱਲੀ ਅਸੀਂ ਚੂੜੀ ਚੂੜੀ ਦੀ ਅਸੀਂ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਚੂੜੀਆਂ ਦਿਖਾਈਆਂ ਵੀ ਚੂੜੇ ਦੀਆਂ ਕਿੰਨੀ ਕੁ ਵੈਰਾਈਟੀ ਚੂੜੀ ਦੇ ਪਈ ਹੈ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ।